ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕੰਗਣਾ ਰਨੌਤ ਤੇ FIR ਦਰਜ ਹੋਣ ਬਾਰੇ, ਗੱਲਬਾਤ ਕਰਾਂਗੇ ਕੰਗਣਾ ਰਨੌਤ ਦੀ ਮੈਂਬਰ ਆਫ ਪਾਰਲੀਮੈਂਟ ਜਾਣ ਬਾਰੇ ਤੇ ਗੱਲਬਾਤ ਕਰਾਂਗੇ ਕੰਗਣਾ ਰਨੌਤ ਦੀ ਜਿਹੜੀ ਦੋਸਤੋ ਘੜੀਸਿਆ ਕੰਗਣਾ ਰਨੌਤ ਨੂੰ, ਕਿੱਥੇ ਤੇ ਕਿਸ ਨੇ ਘੜੀਸਿਆਗਾ, ਤੇ ਨਾਲ ਦੀ ਨਾਲ ਦੋਸਤੋ ਗੱਲਬਾਤ ਉਹਦੀ ਐਮਰਜੈਂਸੀ ਫਿਲਮ ਹੈ ਜਿਹੜੀ ਉਹ ਵੀ ਡੱਬਾ ਬੰਦ ਹੋ ਗਈ, ਇਹਦੇ ਤੇ ਪੂਰੀ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੰਗਣਾ ਰਨੌਤ ਨੂੰ ਕਿੱਥੇ ਕਿਸ ਨੇ ਘੜੀਸਿਆ ਤੇ ਉਹਦੇ ਤੇ FIR ਤੇ ਉਹਦੀ ਫਿਲਮ ਬਾਰੇ ਤੇ ਮੈਂਬਰ ਪਾਰਲੀਮੈਂਟ ਬਾਰੇ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਉਦੋਂ ਪਹਿਲਾਂ ਆਪਾਂ ਥੋੜੀ ਜੀ ਇਹਦੀ ਦੀਆਂ ਕਰਤੂਤਾਂ ਬਾਰੇ ਗੱਲਬਾਤ ਕਰ ਲਈਏ। ਇਹਨੇ ਆਪਾਂ ਨੂੰ ਪਤਾ ਦੋਸਤੋ, ਜਿਹੜੀ ਜੂਨ ਦੇ ਵਿੱਚ ਕਰਤੂਤ ਕੀਤੀ, ਭੈਣ ਕੁਲਵਿੰਦਰ ਕੌਰ ਜਿਹੜੀ ਸੀਗੀ, ਉਹਦੇ ਜਿਹੜਾ ਥੱਪੜ ਕਾਂਡ ਜਿਹੜਾ ਵਾਪਰਿਆ ਸੀਗਾ, ਇਹਨੇ ਉਹਨੂੰ ਪ੍ਰਵੋਕ ਕੀਤਾ, ਉਹਨੂੰ ਉਕਸਾਇਆ। ਉਹਦਾ ਕਾਰਨ ਕੀ ਸੀਗਾ? ਹੁਣ ਦੋਸਤੋ ਖੁੱਲ੍ਹ ਕੇ ਗੱਲਬਾਤ ਸਾਰੀ ਸਾਹਮਣੇ ਆ ਗਈ, ਕਿਉਂਕਿ ਉਸ ਸਮੇਂ ਇਹਨੇ ਆਪਣੀ ਜਿਹੜੀ ਫਿਲਮ ਸੀਗੀ, ਇਹਨੇ ਖੁਦ ਹੀ ਸਕ੍ਰਿਪਟ ਲਿਖੀ ਆ, ਖੁਦ ਹੀ ਇਹ ਡਾਇਰੈਕਟਰ ਹੈ, ਖੁਦ ਹੀ ਨਿਰਮਾਤਾ, ਖੁਦ ਹੀ ਹੀਰੋ, ਖੁਦ ਹੀ ਹੀਰੋਇਨ, ਸਾਰਾ ਕੁਝ ਇਹ ਫਿਲਮ ਦੇ ਵਿੱਚ ਆਪ ਹੀ ਹੈ। ਇਹਨੇ ਕਿਸਾਨ ਅੰਦੋਲਨ ਤੋਂ ਬਾਅਦ ਜਿਹੜਾ ਪੰਜਾਬ ਦੇ ਖਿਲਾਫ ਜ਼ਹਿਰ ਉਗਲਿਆ ਤੇ ਪੰਜਾਬੀਆਂ ਨੇ ਇਹਦੀ ਗੱਤ ਲਾਹੀ ਸੀ ਨਾ, ਉਹਦਾ ਇਹਨੇ ਇੱਕ ਤਰ੍ਹਾਂ ਦਾ ਬਦਲਾ ਲੈਣ ਦੀ ਖਾਤਰ ਇਹ ਫਿਲਮ ਬਣਾਈ। ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵਿਲਨ ਦੇ ਤੌਰ ਤੇ ਪੇਸ਼ ਕੀਤਾ ਤੇ ਨਾਲ ਦੀ ਨਾਲ ਸਿੱਖਾਂ ਨੂੰ ਵਿਲਨ ਦੇ ਉੱਤੇ ਪੇਸ਼ ਕਰਕੇ ਇਹਨੇ ਇਹ ਕੋਸ਼ਿਸ਼ ਕੀਤੀ ਕਿ ਮੈਂ ਆਪਣੀ ਫਿਲਮ ਦੇ ਜ਼ਰੀਏ ਆਪਣੀ ਆਰਥਿਕਤਾ ਜਿਹੜੀ ਕਿ ਇਹ ਬਿਲਕੁਲ ਡੁੱਬ ਚੁੱਕੀ ਹੈ ਕਿ ਉਹਦੇ ਵਿੱਚ ਵੀ ਖੜੀ ਹੋ ਜਾ ਸਿੱਖਾਂ ਦਾ ਸਹਾਰਾ ਲੈ ਕੇ। ਕਿਉਂਕਿ ਇਹ ਪਹਿਲਾਂ ਕਾਮਯਾਬ ਹੋਈ ਜਦੋਂ ਇਹਨੇ ਬੀਬੀਆਂ ਦੇ ਖਿਲਾਫ ਬਿਆਨ ਦਿੱਤਾ, ਕਿਸਾਨ ਅੰਦੋਲਨ ਦੇ ਖਿਲਾਫ ਬੋਲੀ, ਉਦੋਂ ਇਹਨੂੰ ਜ਼ੈਡ ਸੁਰੱਖਿਆ ਮਿਲ ਗਈ। ਉਦੋਂ ਬਾਅਦ ਜਦੋਂ ਇਹ ਸਿੱਖਾਂ ਦੇ ਖਿਲਾਫ ਬੋਲੀ, ਇਹਨੂੰ ਟਿਕਟ ਮਿਲ ਗਈ, ਇਹ MP ਬਣ ਗਈ। ਇਹਨੂੰ ਲੱਗਿਆ ਕਿ ਮੈਂ ਸਟੈਪ ਬਾਈ ਸਟੈਪ ਕਾਮਯਾਬ ਹੋ ਰਹੀ ਹਾਂ ਤੇ ਮੈਂ ਕਿਉਂ ਨਾ ਪੱਕੇ ਤੌਰ ਤੇ ਸਿੱਖਾਂ ਦੇ ਖਿਲਾਫ ਤੇ ਸਿੱਖਾਂ ਦੇ ਹੀਰੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਵਿਲਨ ਬਣਾ ਦਾਂ ਤੇ ਦੇਸ਼ ਦੇ ਵਿੱਚ ਮੈਂ ਆਪਣੀ ਫਿਲਮ ਚਲਾ ਕੇ ਨਾਲ ਤਾਂ ਮੈਂ ਛਾ ਜੂੰਗੀ ਤੇ ਨਾਲੇ ਮੈਂ ਆਪਣਾ ਜਿਹੜਾ ਪੈਸੇ ਕਮਾ ਲੂੰ। ਇਹਨੇ ਉਹ ਫਿਲਮ ਉਸ ਸਮੇਂ ਇਹਦੀ ਸ਼ੂਟ ਹੋ ਰਹੀ ਸੀ ਜਿਸ ਸਮੇਂ ਇਹ ਤਾਜੀ ਤਾਜੀ MP ਬਣੀ ਤੇ ਸਿੱਖਾਂ ਦੇ ਖਿਲਾਫ, ਕਿਉਂਕਿ ਜਦੋਂ ਤੁਸੀਂ ਦੋਸਤੋ ਕਿਸੇ ਦੇ ਖਿਲਾਫ 24 ਘੰਟੇ ਆਪਦੇ ਮਨ ਦੇ ਵਿੱਚ ਸੋਚੀ ਜਾਂਦੇ ਹੋ ਜਾਂ ਫਿਲਮਾਂ ਸ਼ੂਟ ਕਰਦੇ ਹੋ, ਹਰ ਵਕਤ ਤੁਹਾਡੇ ਦਿਮਾਗ 'ਚ ਇਹੀ ਚੱਲਦਾ ਕਿ ਇਹਨਾਂ ਨੂੰ ਆਪਾਂ ਨੇ ਕਿਵੇਂ ਟਾਰਗੇਟ ਕਰਨਾ, ਕਿਵੇਂ ਵਿਲਨ ਬਣਾਉਣਾ, ਤਾਂ ਤੁਹਾਡੇ ਉਹ ਦਿਮਾਗ ਦੇ ਵਿੱਚ ਕਹਾਣੀ ਜਿਹੜੀ ਚੱਲਦੀ ਸੀ। ਤੇ ਫਿਰ ਇਹਨੇ ਨਾਲ ਇਹ ਵੀ ਮਤਲਬ ਕੀਤਾ ਕਿ ਮੈਂ ਕੋਈ ਨਾ ਕੋਈ ਐਸਾ ਡਰਾਮਾ ਕਰਾਂ ਜਿਹੜਾ ਕਿ ਹੁਣ ਡਰਾਮਾ ਸਟਾਰਟ ਕਰਦੇ ਆ ਤੇ ਇਹਦਾ ਰੌਲਾ ਪੈ ਜੇ ਸਾਰੇ ਦੇਸ਼ ਦੁਨੀਆ ਦੇ ਵਿੱਚ। ਉਸ ਤੋਂ ਬਾਅਦ ਜਦੋਂ ਫਿਲਮ ਰਿਲੀਜ਼ ਹੋਣੀ ਆ, ਉਦੋਂ ਇਹਨੂੰ ਅੰਤਮ ਰੂਪ ਦੇਵਾਂਗੀ ਤੇ ਵੱਡਾ ਡਰਾਮਾ ਕਰੂੰਗੀ, ਤਾਂ ਦੇਸ਼ ਦੇ ਵਿੱਚ ਬਹੁ ਗਿਣਤੀ ਜਿਹੜੀ ਆ ਉਹ ਮੇਰੇ ਤੋਂ ਖੁਸ਼ ਹੋਊਗੀ ਤੇ ਮੋਦੀ ਸਰਕਾਰ ਤੇ ਭਾਜਪਾ ਪਾਰਟੀ, ਕਿਉਂਕਿ ਪਹਿਲਾਂ ਹੀ ਉਹਨੂੰ ਪਤਾ ਸੀਗਾ ਕਿ ਮੇਰੇ ਤੋਂ ਖੁਸ਼ ਨੇ ਤੇ ਇਹ ਹੋਰ ਖੁਸ਼ ਹੋ ਕੇ ਸ਼ਾਇਦ ਮੈਨੂੰ ਮੰਤਰੀ ਬਣਾ ਦੇਣਗੇ ਤੇ ਨਾਲੇ ਮੈਂ ਪੈਸਾ ਕਮਾ ਲੂੰ। ਤਾਂ ਦੋਸਤੋ, ਇਹਨੇ ਭੈਣ ਕੁਲਵਿੰਦਰ ਕੌਰ ਦਾ ਜਦੋਂ ਨਾਮ ਪੜ੍ਹਿਆ, ਕੁਲਵਿੰਦਰ ਕੌਰ, ਤਾਂ ਇਹਨੂੰ ਲੱਗਿਆ ਕਿ ਆਹ ਮੌਕਾ ਹੈ ਤੇ ਨਾਲੇ ਕਿਉਂਕਿ ਆਪਾਂ ਨੂੰ ਪਤਾ ਏਅਰਪੋਰਟ ਦੇ ਉੱਪਰ ਸਾਰੇ ਕੈਮਰੇ, ਤਾਮ ਝਾਮ ਸਭ ਕੁਝ ਹੁੰਦਾ ਹੀ ਆ, ਤਾਂ ਇਹਨੇ ਉੱਥੇ ਉਹਨੂੰ ਪ੍ਰਵੋਕ ਕੀਤਾ ਤੇ ਪ੍ਰਵੋਕ ਕਰਕੇ ਤਾਂ ਉਹ ਤੋਂ ਥੱਪੜ ਖਾਧਾ। ਉਸ ਤੋਂ ਬਾਅਦ ਦੋਸਤੋ, ਇਹਨੂੰ ਲੱਗਿਆ ਕਿ ਮੈਂ ਆਪਣੇ ਕੰਮ ਦੇ ਵਿੱਚ ਕਾਮਯਾਬ ਆ ਤੇ ਫਿਲਮ ਦਾ ਜਦੋਂ ਇਹਨੇ ਰਿਲੀਜ਼ ਕਰਤਾ ਆਪਣੀ ਟ੍ਰੇਲਰ, ਤੇ ਇਹਦੀ ਕਰਤੂਤ ਫਿਰ ਸਾਹਮਣੇ ਲੋਕਾਂ ਦੇ ਆ ਗਈ। ਫਿਰ ਸਿੱਖਾਂ ਨੇ ਜਦੋਂ ਇਹਨੂੰ ਸਬਕ ਸਿਖਾਉਣ ਦੀ ਖਾਤਰ ਦੋਸਤੋ ਫਿਰ ਇਹਨੂੰ ਘੜੀਸਣਾ ਸ਼ੁਰੂ ਕੀਤਾ ਜਦੋਂ, ਹੁਣ ਮੈਂ ਤੁਹਾਨੂੰ ਦੱਸਦਾ ਦੋਸਤੋ, ਇਹਨੂੰ ਜਿਹੜਾ ਘੜੀਸਿਆਗਾ ਤੇ ਨਾਲ ਦੀ ਨਾਲ ਇਹਦੀ ਮੈਂਬਰ ਆਫ ਪਾਰਲੀਮੈਂਟ ਦੀ ਮੈਂ ਗੱਲ ਕਰਦਾ ਦੋਸਤੋ, ਜਿਹੜੀ ਲੋਕ ਸਭਾ ਦੇ ਵਿੱਚ, ਲੋਕ ਸਭਾ ਦੇ ਸਪੀਕਰ ਕੋਲੇ ਇਹ ਅਥਾਰਟੀ ਹੈ, ਇਹ ਪਾਵਰ ਹੈ ਕਿ ਜਦੋਂ ਤੁਸੀਂ ਕਿਸੇ ਦੇਸ਼ ਦੀ ਅਖੰਡਤਾ ਲਈ, ਅਖੰਡਤਾ ਲਈ ਖਤਰਾ ਬਣਦੇ ਹੋ, ਜਦੋਂ ਤੁਸੀਂ ਆਪਣੀ ਖਾਧੀ ਹੋਈ ਸਹੁੰ, ਜਿਹੜੀ ਦੇਸ਼ ਦੀ ਅਖੰਡਤਾ ਲਈ ਤੁਸੀਂ ਸਹੁੰ ਖਾਧੀ ਹੁੰਦੀ ਹੈ, ਤੇ ਉਹ ਤੋਂ ਬਾਹਰ ਜਾ ਕੇ ਤੁਸੀਂ ਦੇਸ਼ ਦੇ ਵਿੱਚ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਸੂਬੇ ਨੂੰ ਟਾਰਗੇਟ ਕਰਦੇ ਹੋ, ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋ ਤੇ ਆਪਣੀ ਸਹੁੰ ਦੀ ਉਲੰਘਣਾ ਕਰਦੇ ਹੋ, ਤਾਂ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਜਾ ਸਕਦੀ ਹੈ, ਜਿਹੜੀ ਕਿ ਇਹਦੀ ਜਾਨ ਦੇ ਕੰਢੇ ਤੇ ਖੜੀ ਆ। ਔਰ ਕਿਉਂ ਖੜੀ ਆ, ਇਹਦੇ ਬਾਰੇ ਤੁਹਾਨੂੰ ਦੱਸਦਾ। ਕਿਉਂਕਿ ਦੋਸਤੋ, ਜਿਹੜੀ ਹੁਣ ਇਹਦੇ ਤੇ ਘੁੰਮਣ ਬ੍ਰਦਰਜ਼ ਜਿਹੜੇ ਉੱਘੇ ਵਕੀਲ ਨੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ ਕਿ ਇਹਨੇ ਜਿਹੜਾ ਕੁਝ ਇਹ ਸਭ ਕੁਝ ਕੀਤਾ, ਜਾਣ ਬੁੱਝ ਕੇ ਕੀਤਾਗਾ, ਇਹਨੇ ਸਿੱਖਾਂ ਨੂੰ ਟਾਰਗੇਟ ਜਾਣ ਬੁੱਝ ਕੇ ਕੀਤਾਗਾ, ਇਹਨੇ ਇੱਕ ਪੰਜਾਬ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੰਗੇ ਭੜਕਾ ਕੇ ਮੈਂ ਆਪਣੀ ਨਿੱਜੀ ਜਿਹੜੀ ਮਤਲਬ ਉਹ ਫਾਇਦਾ ਲੈ ਸਕਾਂ, ਤੇ ਉਹਦੇ ਲਈ ਉਹਨਾਂ ਨੇ ਅਦਾਲਤ ਦਾ ਬੂਹਾ ਖਟਖਟਾਇਆ। ਤੇ ਦੋਸਤੋ, ਉਹਦੇ 'ਚ DGP ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਏ ਔਰ ਹੁਣ ਦੋਸਤੋ, ਇਹ ਆਖਰ ਨੂੰ 23 ਸਤੰਬਰ ਨੂੰ ਲਾਸਟ ਡੇਟ ਜਿਹੜੀ ਮਾਨਯੋਗ ਹਾਈ ਕੋਰਟ ਨੇ ਰੱਖੀ ਹੈ, ਜਿਹਦੇ 'ਚ ਉਹਨਾਂ ਨੇ ਇਹਦੇ ਤੇ FIR ਤੇ ਇਹਦੀ ਮੈਂਬਰ ਆਫ ਪਾਰਲੀਮੈਂਟ ਰੱਦ ਕਰਨ ਬਾਰੇ ਤੇ ਬਾਕੀ ਇਹਨੂੰ ਘੜੀਸ ਕੇ ਬੰਬੇ ਤੋਂ ਪੰਜਾਬ ਲਿਆ ਕੇ ਪੰਜਾਬ ਦੀ ਨਾਭਾ ਜੇਲ੍ਹ ਦੇ ਵਿੱਚ ਜਾਂ ਫਿਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰਨ ਦਾ ਪੂਰਾ ਪ੍ਰਬੰਧ ਹੋ ਚੁੱਕਿਆ ਗਾ। 23 ਤਰੀਕ ਨੂੰ 99% ਇਹਦੇ ਤੇ FIR ਜਿਹੜੀ ਹਾਈ ਕੋਰਟ ਵੱਲੋਂ ਦਰਜ ਹੋਵੇਗੀ, ਕਿਉਂਕਿ ਆਪਾਂ ਨੂੰ ਪਤਾ ਸਰਕਾਰਾਂ ਤੋਂ ਤਾਂ ਕੋਈ ਆਸ ਹੈ ਨਹੀਂ, ਸਰਕਾਰਾਂ ਤਾਂ ਇਹਨੂੰ ਇਨਾਮ ਦਿੰਦੀਆਂ ਨੇਗੀਆਂ। ਲੇਕਿਨ ਹੁਣ ਇੱਕ ਮੌਕਾ ਭਗਵੰਤ ਮਾਨ ਕੋਲੇ, ਜੇਕਰ ਭਗਵੰਤ ਮਾਨ ਹਾਈ ਕੋਰਟ ਦੇ ਫੈਸਲੇ ਤੋਂ ਪਹਿਲਾਂ ਪਹਿਲਾਂ ਇਹਦੇ ਤੇ ਪਰਚਾ ਦਰਜ ਕਰਕੇ ਇਹਨੂੰ ਘੜੀਸ ਕੇ ਪੰਜਾਬ ਦੀ ਜੇਲ੍ਹ ਵਿੱਚ ਬੰਦ ਕਰ ਦਿੰਦਾ ਹੈ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਉਹ ਪੰਜਾਬ ਦਾ ਹੀਰੋ ਬਣ ਜਾਊਗਾ। ਇਹਨੂੰ ਲੋਕ ਹੀਰੋ ਦੇ ਤੌਰ ਤੇ ਦੇਖਣਗੇ ਕਿ ਜਿਹੜੀ ਪੰਜਾਬੀਆਂ ਨੂੰ ਵਿਲਨ ਬਣਾ ਰਹੀ ਸੀਗੀ, ਉਹਨੂੰ ਉਹਦੀ ਅਸਲੀ ਜਗ੍ਹਾ ਦਿਖਾਈ ਆ, ਉਹਦੀ ਔਕਾਤ ਦਿਖਾਈ ਹੈ ਔਰ ਇਹ ਇਹਦੇ ਹੱਥ ਵਿੱਚ ਹੈ। ਤੇ ਨਹੀਂ ਫਿਰ ਹਾਈ ਕੋਰਟ ਨੇ ਜਿਹੜੀ 23 ਤਰੀਕ ਤੈਅ ਕੀਤੀ ਹੈ, ਉਹਨਾਂ ਨੇ ਆਪਣੀਆਂ ਟਿੱਪਣੀਆਂ ਦੇ ਵਿੱਚ ਕਲੀਅਰ ਕਰ ਦਿੱਤਾਗਾ ਕਿ ਜਿਹੜਾ ਇਹਨਾਂ ਦਾ ਇਹਦੇ ਤੇ FIR ਵਾਲਾ ਜਿਹੜਾ ਹੈਗਾ, ਉਹ FIR ਦਰਜ ਹੋ ਰਹੀ ਆ। ਤੇ ਇਹਨੂੰ ਕਿਉਂਕਿ ਇਹਨੇ ਜੋ ਜੋ ਕੁਝ ਕੀਤਾਗਾ, ਉਹ ਘੁੰਮਣ ਬ੍ਰਦਰਜ਼ ਨੇ ਅਦਾਲਤ ਦੇ ਮੂਹਰੇ ਬਾਖੂਬੀ ਰੱਖ ਦਿੱਤਾਗਾ ਕਿ ਇਹਨੇ ਇਹ ਸਾਰੀਆਂ ਜਿਹੜੀਆਂ ਆਪਣੀਆਂ ਹੱਦਾਂ ਬੰਨੇ ਟੱਪੇ ਸੀਗੇ, ਹੱਦਾਂ ਬੰਨੇ ਟੱਪ ਕੇ ਇਹਨੇ ਇੱਕ ਤਰ੍ਹਾਂ ਦਾ ਆਪਣਾ ਪੰਜਾਬ ਨੂੰ, ਪੰਜਾਬ ਤੇ ਹਿਮਾਚਲ ਪ੍ਰਦੇਸ਼ ਨੂੰ ਦੰਗੇ ਕਰਾਉਣ ਦੀ ਸਾਜ਼ਿਸ਼ ਘੜੀ, ਜਿਹਦੇ 'ਚ ਉਹਨਾਂ ਨੇ 10 ਘਟਨਾਵਾਂ ਦਾ ਜ਼ਿਕਰ ਕੀਤਾਗਾ। ਇਹਦੇ ਬਿਆਨ ਤੋਂ ਬਾਅਦ 10 ਘਟਨਾਵਾਂ ਵਾਪਰੀਆਂ, ਜਿਹਦੇ 'ਚ ਪੰਜਾਬੀਆਂ ਨੂੰ ਟਾਰਗੇਟ ਕੀਤਾ ਗਿਆ, ਲੁਧਿਆਣੇ ਦੇ ਇੱਕ ਕਪਲ ਨੂੰ ਟਾਰਗੇਟ ਕੀਤਾ ਗਿਆ, ਹੋਰ ਵੱਖ-ਵੱਖ 10 ਘਟਨਾਵਾਂ ਵਾਪਰੀਆਂ, ਜਿਹੜੇ ਕਿ ਇੱਕ ਤਰ੍ਹਾਂ ਦੇ ਦੰਗੇ ਭੜਕਾਉਣ ਵਾਲੀ ਜਿਹੜੀ ਇਹਦੀ ਸਾਜ਼ਿਸ਼ ਸੀ, ਉਹ ਪੂਰੀ ਹੋਈ ਤੇ ਉਹਦੇ ਸਬੂਤ ਉਹਨਾਂ ਨੇ ਅਦਾਲਤ ਨੂੰ ਦਿੱਤੇ ਨੇ, ਜਿਹਦੇ ਕਾਰਨ ਕਰਕੇ ਅਦਾਲਤ ਨੇ ਇਹ 23 ਤਰੀਕ ਲਾਸਟ ਤੈਅ ਕੀਤੀ ਆ ਇਹਦੇ ਤੇ FIR ਦਰਜ ਕਰਨ ਦੀ ਤੇ ਇਹਨੂੰ ਜੇਲ੍ਹ ਪਹੁੰਚਾਉਣ ਦੇ ਲਈ ਬੰਬੇ ਤੋਂ ਪੰਜਾਬ ਤੱਕ ਘੜੀਸ ਕੇ ਲਿਆਉਣ ਵਾਲਾ ਜਿਹੜਾ ਕੰਮ ਹੈ, ਉਹ ਘੁੰਮਣ ਬ੍ਰਦਰਜ਼ ਨੇ ਅਦਾਲਤ ਦੇ ਰਾਹੀਂ ਕਰ ਦਿੱਤਾਗਾ। ਤੇ ਹੁਣ ਦੋਸਤੋ, ਅਗਲੀ ਗੱਲਬਾਤ ਆ ਗਈ ਇਹਦੀ ਮੈਂਬਰ ਆਫ ਪਾਰਲੀਮੈਂਟ ਰੱਦ ਕਰਨ ਵਾਲੀ। ਮੈਂਬਰ ਆਫ ਪਾਰਲੀਮੈਂਟ ਜਿਹੜੀ ਇਹਦੀ ਰੱਦ ਹੋਣ ਵਾਲੀ ਗੱਲ ਹੈ, ਉਹ ਲੋਕ ਸਭਾ ਦੇ ਸਪੀਕਰ ਦੇ ਹੱਥ ਵਿੱਚ ਹੈ। ਲੋਕ ਸਭਾ ਦੇ ਸਪੀਕਰ ਕੋਲੇ ਵੀ ਗੱਲਬਾਤ ਪਹੁੰਚ ਚੁੱਕੀ ਹੈ। ਉਹਨਾਂ ਨੇ ਜਿਹੜੀ ਇਹਨੇ ਸਹੁੰ ਦੀ ਉਲੰਘਣਾ ਕੀਤੀ ਆ, ਉਹਦੇ ਤਹਿਤ ਇਹਦੀ ਮੈਂਬਰ ਆਫ ਪਾਰਲੀਮੈਂਟ ਜਾ ਸਕਦੀ ਹੈ ਔਰ ਜਾਏਗੀ। ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਖੁਸ਼ਖਬਰੀ ਜਲਦੀ ਮਿਲੇਗੀ। ਅਗਲੀ ਗੱਲ ਕਰਦੇ ਹਾਂ ਇਹਦੀ ਐਮਰਜੈਂਸੀ ਫਿਲਮ ਦੀ। ਦੋਸਤੋ, ਇਹਨੇ ਸਾਰਾ ਕੁਝ ਇਹ ਜੋ ਕੀਤਾ, ਐਮਰਜੈਂਸੀ ਫਿਲਮ ਲਈ ਕੀਤਾ। ਐਮਰਜੈਂਸੀ ਫਿਲਮ ਦੇ ਰਾਹੀਂ ਇਹਨੇ ਆਪਣੇ ਜਾਣੇ ਦੇਸ਼ ਦੇ ਲੋਕਾਂ ਦੇ ਸਾਹਮਣੇ ਤੇ ਭਾਜਪਾ ਦੀ ਸਰਕਾਰ ਦੇ ਸਾਹਮਣੇ ਇਹ ਆਪਣਾ ਚਿਹਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਮੈਂ ਇਹਨਾਂ ਨੂੰ, ਸਿੱਖਾਂ ਨੂੰ ਸਬਕ ਸਿਖਾਵਾਂਗੀ। ਪਰ ਦੋਸਤੋ, ਜਦੋਂ ਸੈਂਸਰ ਬੋਰਡ ਕੋਲ ਸ਼ਿਕਾਇਤਾਂ ਗਈਆਂ ਔਰ ਸਿੱਖਾਂ ਦੇ ਵਿਰੋਧ ਦਾ ਪਤਾ ਲੱਗਿਆ ਸੈਂਸਰ ਬੋਰਡ ਨੂੰ, ਤਾਂ ਸੈਂਸਰ ਬੋਰਡ ਨੇ ਇਹਦੀ ਫਿਲਮ ਨੂੰ ਰੋਕ ਦਿੱਤਾ, ਡੱਬਾ ਬੰਦ ਕਰ ਦਿੱਤੀ ਇਹਦੀ ਫਿਲਮ ਔਰ ਇਹਦੀ ਫਿਲਮ ਜਿਹੜੀ ਹੈਗੀ ਬਿਲਕੁਲ ਨਹੀਂ ਚੱਲੇਗੀ, ਕਿਉਂਕਿ ਸੈਂਸਰ ਬੋਰਡ ਨੇ ਜਾਂ ਤਾਂ ਉਹ ਦ੍ਰਿਸ਼ ਹਟਾਏਗੀ, ਜੇਕਰ ਦ੍ਰਿਸ਼ ਹਟਾਏਗੀ ਤਾਂ ਇਹਦੀ ਫਿਲਮ ਹੈ ਜਿਹੜੀ ਵੈਸੇ ਹੀ ਡੱਬਾ ਬੰਦ ਹੋ ਜਾਣੀ ਆ। ਤੋ ਦੋਸਤੋ, ਜਿਹੜਾ ਕੋਈ ਕਿਸੇ ਲਈ ਟੋਆ ਪੱਟਦਾ, ਉਹ ਖੁਦ ਉਸ ਟੋਏ ਦੇ ਵਿੱਚ ਡਿੱਗਦਾ ਹੀ ਡਿੱਗਦਾ। ਇਹ ਖੁਦ ਇਹਨੇ ਟੋਆ ਪੱਟਿਆ ਸੀ ਆਪਣੇ ਲਈ, ਪਰ ਇਹ ਖੁਦ ਉਸੇ ਟੋਏ ਦੇ ਵਿੱਚ ਡਿੱਗ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਜਲਦੀ ਖੁਸ਼ਖਬਰੀ ਦੇਵਾਂਗੇ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਇਸ ਤਰ੍ਹਾਂ ਦੀ ਵੀਡੀਓ, ਕਿਉਂਕਿ ਇਹਨਾਂ ਦੀ ਔਕਾਤ ਦਿਖਾਉਣੀ ਬਹੁਤ ਜ਼ਰੂਰੀ ਆ। ਨਹੀਂ ਇਹੋ ਜਿਹੇ ਜਦੋਂ ਲੋਕ ਸਿਰ ਚੱਕਦੇ ਨੇ ਨਾ, ਇੱਕ ਨੂੰ ਦੇਖ ਕੇ ਫਿਰ 100 ਪੈਦਾ ਹੁੰਦਾ, ਕਿਉਂਕਿ ਉਹਨਾਂ ਨੂੰ ਲੱਗਦਾ ਯਾਰ ਆਹ ਤਾਂ ਸੌਖਾ ਹੀ ਤਰੀਕਾ, ਸਿੱਖਾਂ ਦੇ ਖਿਲਾਫ ਬੋਲੋ। ਪਹਿਲਾਂ ਸ਼ਿਵ ਸੈਨਿਕ ਜਿਹੜੇ ਬਾਂਦਰ ਨੇ ਉਹ ਬੋਲਦੇ ਨੇ ਤੇ ਗਨਮੈਨ ਲੈ ਲੈਂਦੇ ਨੇ। ਇਹਨੇ ਸਿੱਖਾਂ ਦੇ ਖਿਲਾਫ ਬੋਲ ਕੇ ਜ਼ੈਡ ਸੁਰੱਖਿਆ ਲਈ, ਐਮਪੀ ਦੀ ਟਿਕਟ ਲਈ, ਐਮਪੀ ਬਣ ਗਈ, ਹੁਣ ਇਹ ਮੰਤਰੀ ਬਣਨ ਨੂੰ ਫਿਰਦੀ ਸੀਗੀ। ਤਾਂ ਇਹਨਾਂ ਨੂੰ ਦੇਖ ਕੇ ਹੋਰ ਲੋਕ ਸਿਰ ਚੱਕਦੇ ਨੇ। ਇਸ ਕਰਕੇ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਕੇ ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਕੋਲੇ, ਹਰ ਇੱਕ ਇਨਸਾਫ ਪਸੰਦ ਬੰਦੇ ਕੋਲੇ ਇਹ ਵੀਡੀਓ ਪਹੁੰਚਣੀ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।